ਹਾਂਜੀ, ਕੀ ਨਾਮ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਹਾਂਜੀ ਰਾਜ ਕੁਮਾਰ ਜੀ, ਅੱ/ਗ ਲੱਗੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਗ ਲੱਗੀ ਦਾ ਕਾਰਨ ਜੀ ਬਿਜਲੀ ਮਹਿਕਮੇ ਦਾ ਨੁਕਸਾਨ ਕੀਤਾ, ਜੋ ਬਿਜਲੀ ਮਹਿਕਮੇ ਸਾਡਾ ਨੁਕਸਾਨ, ਉਹਨਾਂ ਦੀ ਗਲਤੀ ਹੈ। ਤਾਰਾਂ ਕੱਟੀਆਂ ਪਿੱਛੋਂ ਚੋਰਾਂ ਨੇ, ਤਾਰਾਂ ਕੱਟੀਆਂ ਚੋਰਾਂ ਨੇ। ਮਹਿਕਮਾ ਕਹਿੰਦਾ ਜੀ ਚੋਰਾਂ ਦੀ ਦਰਖਾਸਤ ਦਿੱਤੀ ਹੋਈ ਹੈ, ਨਾ ਤਾਂ ਹਾਲੇ ਤੱਕ ਚੋਰ ਫੜੇ ਗਏ ਨੇ, ਨਾ ਮੁੜ ਕੇ ਮਹਿਕਮੇ ਬਿਜਲੀ ਵਾਲਿਆਂ ਨੇ ਕੋਈ ਵੀ ਤਾਰਾਂ ਜੋੜੀਆਂ ਇੱਥੇ। ਉਹ ਸਾਰੀਆਂ ਤਾਰਾਂ ਨੀਵੀਆਂ ਹੋਈਆਂ ਪਈਆਂ, ਜਿਨ੍ਹਾਂ ਸਪਾਰਕ ਹੋਣ ਨਾਲ ਸਾਡੀ ਕਣਕ ਮੱਚ ਗਈ।
ਫੁੱਲ ਵਾਲੇ ਲੱਗੇ ਸਾਰੇ। ਨਹੀਂ, ਗੁਰਦੁਆਰੇ ਦੇ ਕੈਮਰਿਆਂ 'ਚ ਵੀ ਆਇਆ ਹੈ ਚੋਰ।
ਗੁਰਦੁਆਰੇ ਕੈਮਰੇ 'ਚ ਵੀ ਚੋਰ ਦੀ ਫੋਟੋ ਆਈ ਹੋਈ ਹੈ।
ਬਣਾ ਬਣਾ ਰਜਾਈ ਜਾਂਦੇ ਆ।
ਠੀਕ ਹੈ ਜੀ, ਉਹਨਾਂ ਨੇ ਚੈੱਕ ਕੀਤਾ, ਬਿਜਲੀ ਮਹਿਕਮੇ ਨੇ ਆ ਕੇ ਦਰਖਾਸਤ ਦਿੱਤੀ ਹੈ, ਪਰ ਚੋਰ ਫੜੇ ਨਹੀਂ ਗਏ, ਜਾਂ ਫਿਰ ਬਿਜਲੀ ਮਹਿਕਮਾ ਵੀ ਚੋਰਾਂ ਨਾਲ ਰਲਿਆ ਹੋਇਆ ਹੈਗਾ।
ਹਾਲੇ ਕੋਈ ਕਾਰਵਾਈ ਨਹੀਂ ਹੋਈ, ਨਾ ਕੋਈ ਪੁਲਿਸ ਨੇ ਕਾਰਵਾਈ ਕੀਤੀ ਹੈ ਹਲੇ ਉਹਨਾਂ ਤੱਕ।
ਨਾ ਕੋਈ ਪੁਲਿਸ ਨੇ ਕਾਰਵਾਈ ਕੀਤੀ ਚੋਰਾਂ 'ਤੇ, ਦਰਖਾਸਤ ਦਿੱਤੀ ਹੋਈ ਹੈ ਬਿਜਲੀ ਮਹਿਕਮੇ ਵਾਲੇ ਕਹਿੰਦੇ। ਇਹਨਾਂ ਦੇ 4 ਕਿੱਲੇ ਜਲੇ ਆ ਜੀ, ਇਹਨਾਂ ਦਾ 1.5 ਕਿੱਲਾ ਜਲਿਆ। ਇਹਨਾਂ ਦੇ ਫਾਦਰ ਸਾਹਿਬ ਉਹਨਾਂ ਦਾ ਕਿੱਲਾ 1.5 ਕਿੱਲੇ ਦੇ ਦਰਮਿਆਨ ਜਲਿਆ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਇਨਸਾਫ ਚਾਹੀਦਾ ਸਾਨੂੰ, ਜੋ ਸਾਡਾ ਨੁਕਸਾਨ ਹੋਇਆ ਹਰਜਾਨਾ ਸਾਨੂੰ ਮਿਲ ਜਾਵੇ।
ਦਰਖਾਸਤ ਬਾਰੇ ਦੱਸ ਦਿਓ।